ਪਖੰਡੀ ਬਾਬੇ ਕੋਲ ਪੁੱਤਰ ਮੰਗਣ ਜਾ ਰਹੇ ਹੋ, ਜ਼ਰਾ ਠਹਿਰ ਜਾਓ, ਪਹਿਲਾਂ ਆਪਣੇ ਪੂਰੇ ਡਾਕਟਰੀ ਟੈਸਟ ਕਰਵਾਓ ਤੇ ਫਿਰ ਕਿਸੇ ਚੰਗੇ ਪੜ੍ਹੇ ਲਿਖੇ ਡਾਕਟਰ ਤੋਂ ਆਪਣਾ ਇਲਾਜ ਕਰਵਾਓ, ਫਿਰ ਜਾ ਕੇ ਕਿਤੇ ਕਰਾਮਾਤ ਵਰਤੇਗੀ। ਮਨੁੱਖ ਆਪਣੇ ਜਨਮ ਤੋਂ ਪਹਿਲਾਂ ਦੀ ਕਰਾਮਾਤ ਤੇ ਮਰਨ ਤੋਂ ਬਾਅਦ ਦੀ ਕਰਾਮਾਤ ਨੂੰ ਅੱਜ ਤੱਕ ਨਹੀਂ ਜਾਣ ਸਕਿਆ। ਪਖੰਡੀ ਬਾਬਿਆਂ ਦੀਆਂ ਝੂਠੀਆਂ ਕਰਾਮਾਤਾਂ ਫੈਲਾਉਣ ਦਾ ਖਿਤਾਬ ਜੇਕਰ ਸਨਮਾਨ ਨਾਲ ਦੇਣਾ ਬਣਦਾ ਹੈ ਤਾਂ ਉਹ ਜ਼ਿਆਦਾਤਰ ਔਰਤਾਂ ਨੂੰ। ਮੈਂ ਸਭ ਤੋਂ ਵੱਡੀ ਕਰਾਮਾਤ ਉਦੋਂ ਵੇਖੀ ਜਦੋਂ ਮੈਂ ਆਪਣੀ ਮਾਂ ਦੀ ਕੁੱਖ ਵਿੱਚੋਂ ਬਾਹਰ ਆ ਕੇ ਆਪਣੀ ਮਾਂ ਦਾ ਮੁਖ ਵੇਖਿਆ। ਸੂਰਜ ਚੜ੍ਹ ਗਿਆ ਹੈ ਤੇ ਫਿਰ ਛਿਪ ਗਿਆ, ਫਿਰ ਬੱਦਲ ਵੀ ਆ ਗਏ, ਬਰਸਾਤ ਹੋ ਗਈ, ਧਰਤੀ ਦੀ ਪਿਆਸ ਵੀ ਬੁਝ ਗਈ। ਕੀ ਇਹ ਕਰਾਮਾਤ ਤੋਂ ਘੱਟ ਹੈ? ਕਈ ਪਖੰਡੀ ਸਾਧ ਬਾਬੇ ਜਾਂ ਫਿਰ ਕੋਈ ਚਿੱਟੀ ਸਿਉਂਕ ਇਹ ਕਹਿੰਦੇ ਸੁਣੇ ਜਾਂਦੇ ਹਨ ਕਿ ਅਸੀਂ ਰੱਬ ਦੇ ਤੁਹਾਨੂੰ ਸਾਕਸ਼ਾਤ ਦਰਸ਼ਨ ਕਰਵਾ ਦੇਵਾਂਗੇ। ਉਹਨਾਂ ਨੂੰ ਅੱਜ ਤੱਕ ਨਹੀਂ ਪਤਾ ਚੱਲ ਪਾਇਆ ਉਹ ਕੁਦਰਤ ਕਾਦਰ ਫੁੱਲਾਂ ਵਿੱਚ ਰਸ ਕਿਵੇਂ ਭਰਦਾ ਹੈ। ਕੋਈ ਵੀ ਬਹੁਤ ਵੱਡਾ ਮਹਾਨ ਕੰਮ ਕਰਨਾ ਹੋਵੇ ਤਾਂ ਬੰਦੇ ਨੂੰ ਹਮੇਸ਼ਾ ਇਕੱਲਾ ਹੀ ਚੱਲਣਾ ਪੈਂਦਾ ਹੈ, ਕਿਉਂਕਿ ਉਹ ਮਹਾਨ ਕੰਮ ਦੁਨੀਆ ਦੀ ਸੋਚ ਤੋਂ ਕਿਤੇ ਦੂਰ ਹੈ। ਵਾਰੇ ਜਾਵਾਂ ਮੈਂ ਉਸ ਵਿਗਿਆਨ ਤੋਂ ਜਿਸਨੇ ਆਪਣੀ ਮਿਹਨਤ ਤੇ ਲਗਨ ਨਾਲ ਦੁਨੀਆ ਨੂੰ ਬੱਲਬ ਜਾਂ ਫਿਰ ਰੌਸ਼ਨੀ ਜਾਂ ਫਿਰ ਬਿਜਲੀ ਦੀ ਦੇਣ ਦਿੱਤੀ, ਜਿਹੜੀ ਅੱਜ ਹਰ ਇੱਕ ਬੰਦੇ ਤੱਕ ਤਾਰਾਂ ਦੇ ਵਿੱਚ ਦੀ ਹੋ ਕੇ ਘਰ ਤੱਕ ਪਹੁੰਚ ਰਹੀ ਹੈ।